ਜਾ ਰਹੇ ਹਨ ਇਲੈਕਟਿਕ ਨੇ ਦੇਖਦੇ ਭਈ ਅੱਜ ਸਾਡੇ ਸ਼ਹਿਰੀ ਕਾਂਗਰਸ ਪਾਰਟੀ ਵੱਲੋਂ ਦਿਹਾਤੀ ਤੇ ਸ਼ਹਿਰੀ ਵਿਮਨ ਮੰਗ ਦੋਨੇ ਅੱਜ ਪ੍ਰੋਟੈਸਟ ਕਰ ਰਹੇ ਨੇ ਡੀਸੀ ਦਫਤਰ ਦੇ ਸਾਹਮਣੇ ਤਾਂ ਕਰਕੇ ਪੰਜਾਬ ਵਿੱਚ ਆਪ ਦੀ ਸਰਕਾਰ ਜਿਹਨੂੰ ਲੋਕਾਂ ਦੀਆਂ ਮੰਨਾਂ ਸੁਣਨੀਆਂ ਬੰਦ ਹੋ ਗਈਆਂ ਨੇ ਕਾਨੂੰਨਾਂ ਨੇ ਬੰਦ ਕਰ ਲਏ ਨੇ ਉਸ ਪ੍ਰੋਟੈਸਟ ਦੇ ਤੌਰ ਤੇ ਅੱਜ ਕਾਂਗਰਸ ਪਾਰਟੀ ਪ੍ਰੋਟੈਸਟ ਕਰ ਰਹੀ ਹੈ ਤਾਂ ਕਰਕੇ ਸਾਡੀ ਆਵਾਜ਼ ਖਾਸ ਕਰਕੇ ਸਾਡੇ ਔਰਤਾਂ ਵਿੰਗ ਦੀ ਆਵਾਜ਼ ਪਟਿਆਲਾ ਦੀ ਉਹਨਾਂ ਤੱਕ ਪਹੁੰਚ ਸਕੇ ਉਹ ਕਿਉਂ ਕਿਉਂਕਿ ਸਰਕਾਰ ਬਣਾਉਣ ਤੋਂ ਪਹਿਲਾਂ ਉਹਨਾਂ ਨੇ ਮੈਨੀਫੈਸਟੋ ਬਹੁਤ ਸਾਰੇ ਵਾਅਦੇ ਕੀਤੇ ਸੀ ਜਿਨ੍ਹਾਂ ਤੋਂ ਬਹੁਤ ਸਾਰੇ ਅਜੇ ਤੱਕ ਝੂਠੇ ਪਾਏ ਗਏ ਨੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਉਹਦੇ ਵਿੱਚ ਸਾਡੇ ਅੱਜ ਦੇ ਇਸ ਮੁੱਦੇ ਤੇ ਇਹ ਗੱਲ ਹੈ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਲੇਡੀਜ਼ ਨੂੰ 1000 ਰੁਪਿਆ ਪਰ ਮੰਥ ਦਿਆਂਗੇ ਐਜ਼ ਅਵਾਰਡ ਐਜ਼ ਖਾਤਿਆਂ ਦੇ ਵਿੱਚ ਪਿਆ ਕਰੇਗਾ ਲੇਕਿਨ 4 ਸਾਲ ਬੀਤ ਗਏ ਅਜੇ ਤੱਕ ਉਹਨਾਂ ਨੇ ਕੁਝ ਨਹੀਂ ਪਾਇਆ ਹੁਣ ਸਾਡੀ ਮੰਗ ਇਹ ਹੈ ਕਿ ਪਿਛਲਾ 4 ਸਾਲ ਦਾ ਬਕਾਇਆ ਦਿੱਤਾ ਜਾਏ ਸਾਰੀ ਪੰਜਾਬ ਦੀਆਂ ਲੇਡੀਜ਼ ਜਿਨ੍ਹਾਂ ਵਾਸਤੇ ਉਹਨਾਂ ਨੇ ਵਾਅਦਾ ਕੀਤਾ ਸੀ ਤਾਂ ਕਰਕੇ ਜੇ ਉਹਨਾਂ ਨੇ ਵਾਅਦਾ ਕੀਤਾ ਸੀ ਜੋ ਝੂਠਾ ਲਾਰਾ ਲਾਇਆ ਸੀ ਉਹ ਪੂਰਾ ਕਰ ਸਕਣ ਸਾਨੂੰ ਲੱਗਦਾ ਹੈ ਕਿ ਉਹ ਇਸ ਵਾਅਦੇ ਪੂਰੇ ਕਰਨ ਤੋਂ ਮੁਕਰ ਰਹੇ ਨੇ ਉਹਨਾਂ ਕੋਲੋਂ ਇਹੋ ਜਿਹਾ ਸਾਰਾ ਸਿਰਫ ਪਰਭਾ ਕੇ ਵੋਟਾਂ ਲੈ ਲਈਆਂ ਇਹ ਨਹੀਂ ਹੋਣਾ ਚਾਹੀਦਾ ਹੁਣ ਵੀ ਉਹਨਾਂ ਕੋਲ ਸਮਾਂ ਹੈ ਇਹ ਸਾਡੇ 4 ਸਾਲ ਦੇ ਬਕਾਏ ਦੇ ਸਮੇਤ 1000 ਰੁਪਏ ਦੀ ਜਗ੍ਹਾ ਹੁਣ ਤੇ 4 ਸਾਲ ਹੋ ਗਿਆ ਖਰਚੇ ਵਧ ਗਏ ਸਾਰਾ ਕੁਝ ਵਧ ਗਿਆ ਹੁਣ ਦੇ ਘੱਟ ਤੋਂ ਘੱਟ 2000 ਰੁਪਏ ਪੈਣਾ ਚਾਹੀਦਾ ਹੈ ਲੇਡੀਜ਼ ਦੇ ਖਾਤੇ 'ਚ ਪੂਰੇ ਪੰਜਾਬ 'ਚ ਔਰ ਸਾਡੀ ਇਹ ਮੰਗ ਹੈ ਅਸੀਂ ਮੰਗ ਪੱਤਰ ਵੀ ਦੇਾਂਗੇ ਵਿਮਨ ਵਿੰਗ ਸਾਡਾ ਜਿਹੜਾ ਹੈਗਾ ਕਾਂਗਰਸ ਪਾਰਟੀ ਦਾ ਪਟਿਆਲਾ ਦਿਹਾਤੀ ਔਰ ਸ਼ਹਿਰੀ ਮਿਲ ਕੇ ਔਰ ਜੜੀ ਵੀ ਆਵਾਜ਼ ਇਸ ਤੋਂ ਇਲਾਵਾ ਹੋਰ ਵੀ ਜੜੀਆਂ ਮੰਗਾਂ ਨੇ ਜੜੀਆਂ ਉਹਨਾਂ ਨੇ ਪੂਰੀਆਂ ਨਹੀਂ ਕੀਤੀਆਂ ਵਾਦੇ ਝੂਠੇ ਕਰਕੇ ਪੂਰੇ ਕਰਨ ਇਹ ਪੱਕੀ ਗੱਲ ਹੈ ਕਿ ਜਦੋਂ 2027 ਦੇ ਵਿੱਚ ਕਾਂਗਰਸ ਦੀ ਸਰਕਾਰ ਆਏਗੀ ਅਸੀਂ 100% ਦੀ ਨਹੀਂ 150% ਦੀ ਸਾਨੂੰ ਲੋਕਾਂ ਤੋਂ ਜੋ ਆਵਾਜ਼ ਮਿਲਦੀ ਹੈ ਸਾਡੀ ਕਾਂਗਰਸ ਦੀ ਸਰਕਾਰ ਆਏਗੀ ਜਿਹੜੇ ਵੀ ਵਾਦੇ ਇਹਨਾਂ ਨੇ ਵੀ ਪੂਰੇ ਨਹੀਂ ਕਰ ਸਕੇ ਅਸੀਂ ਉਹ ਪੂਰੇ ਕਰਾਂਗੇ ਔਰ ਇਹਨਾਂ ਨੂੰ ਇੱਕ ਵਾਰੀ ਲੋਕ ਜਨਤਾ ਨੂੰ ਹੁਣ ਇਹਨਾਂ ਤੋਂ ਸਾਰਾ ਇਹਨਾਂ ਨੇ ਜਿਹੜੇ ਵਾਦੇ ਕਰਕੇ ਕੀਤਾ ਸੀਗਾ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਵਾਦੇ ਪਰ ਪੂਰੇ ਕਰਨ ਵਾਲੀ ਸਰਕਾਰ ਨਹੀਂ ਹੈ ਇਸ ਕਰਕੇ ਕਾਂਗਰਸ ਦੀ ਸਰਕਾਰ ਦੀ ਗੱਲ ਕੀਤੀ ਹੈ ਤੁਸੀਂ ਲਗਭਗ 400 ਵਾਅਦੇ ਸਮੋਚ ਚੁੱਕੇ ਉਹਨਾਂ ਕਹਿੰਦੇ ਸਾਰੇ ਵਾਅਦੇ ਪੂਰ ਕਰ ਦਿੱਤੇ ਸਿਰਫ ਇੱਕ ਜਿਹੜਾ ਮਹਿਲਾ ਦਾ ਜਿਹੜਾ ਵਾਅਦਾ ਉਹ ਰਹਿ ਗਿਆ ਉਹ ਵੀ ਅਸੀਂ ਅੱਧੇ ਜਿਹੜੇ ਬਾਲ ਦੇ ਵਿੱਚ ਪੂਰਾ ਕਰਕੇ ਤਫਾ ਬਿਲਕੁਲ ਨਹੀਂ ਹੈ ਮੈਂ ਅੱਜ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਜਿਹੜੇ ਵਾਅਦੇ ਪੂਰੇ ਕੀਤੇ ਨੇ ਉਹ ਪੂਰੇ ਕੀਤੇ ਨੇ ਜਿਹੜੇ ਆਲਰੇਡੀ ਕੁਝ ਕੇਂਦਰ ਸਰਕਾਰ ਦੀ ਮਦਦ ਨਾਲ ਕੁਝ ਪਹਿਲੀਆਂ ਸਰਕਾਰਾਂ ਨੇ ਪੂਰੇ ਕੀਤੇ ਸੀ ਤੇ ਉਹਨੂੰ ਆਪਣਾ ਨਾਂ ਦੇ ਦਿੱਤਾ ਕੁਝ ਰੰਗ ਰੂਪ ਚੇਂਜ ਕਰਕੇ ਪਹਿਲੇ ਵਾਅਦਿਆਂ ਨੂੰ ਕਰ ਦਿੱਤਾ ਜਿਵੇਂ एसटी ऑफ द नाम एएनटी ऑफ ਰੱਖਤਾ ਕਿਸੇ ਮੈਡੀਕਲ ਫੈਸਿਲਿਟੀ ਦਾ ਨਾਮ ਕੁਝ ਹੋਰ ਲਗਾ ਦਿੱਤਾ ਆਪਣੀਆਂ ਫੋਟੋਆਂ ਲਗਾ ਕੇ ਕਰ ਦਿੱਤਾ ਲੇਕਿਨ ਵਾਦੇ ਨਹੀਂ ਪੂਰੇ ਕੀਤੇ ਉਹਨਾਂ ਨੇ ਸਿਰਫ ਲਫਾਫੇਬਾਜ਼ੀ ਕੀਤੀ ਹੈ ਵਾਦੇ ਤੇ ਸਾਡੀ ਕਾਂਗਰਸ ਸਰਕਾਰ ਹੀ ਕਰਦੀ ਆ ਰਹੀ ਹੈ ਤੇ ਕਰੇਗੀ ਔਰ ਇਹਨਾਂ ਕੋਲ ਵਾਦੇ ਪੂਰੇ ਹੋਣੇ ਵੀ ਨਹੀਂ ਆ ਕਿਉਂਕਿ ਇਹਨਾਂ ਦੇ ਹੱਥ ਵਿੱਚ ਕੁਝ ਨਹੀਂ ਜਿਹੜਾ ਪੰਜਾਬ ਦੇ ਉੱਤੇ ਕਰਜ਼ਾ ਵਧੀ ਜਾ ਰਿਹਾ ਉਹ ਚ ਬੜੀ ਪੱਕੀ ਗੱਲ ਹੈ ਕਿ ਇਹ ਜੜੀ ਚੀਜ਼ ਜੜੀ ਜੜਾ ਪੈਸਾ ਸਾਡਾ ਪਿਛਲੇ ਕਈ ਸਾਲਾਂ ਤੋਂ 1 ਲੱਖ ਕਰੋੜ ਦੇ ਇਰਦ-ਗਿਰਦ ਬਜਟ ਘੁੰਮ ਰਿਹਾ ਇਹਨਾਂ ਨੇ ਇਸ ਵਾਰ 24-25 ਚ ਕਾਗਜ਼ ਜਿੰਦਾਬਾਦ ਕਾਗਜ਼ਾਂ ਦੇ ਵਿੱਚ ਸ਼ੋਅ ਕੀਤਾ ਹੈ ਕਿ ਹੁਣ ਇਹਨਾਂ ਦਾ ਬਜਟ 1 ਲੱਖ 23 24000 ਕਰੋੜ ਆ ਗਿਆ ਇਹ ਬਜਟ ਉਹਨਾਂ ਨੇ ਇਸ ਕਰਕੇ ਨਹੀਂ ਆਇਆ ਕਿ ਉਹਨਾਂ ਦੀ ਕੋਈ ਇਨਕਮ ਵਧੀ ਹੈ ਸਰ ਬੀਟ ਮੈਡਮ ਇਹਨਾਂ ਕਿਵੇਂ ਦੇਖਦੇ ਹੋ ਕੱਲ ਭਗਵੰਤ ਜੀ ਸਰਕਾਰ ਨੇ ਵਿਧਾਨ ਸਭਾ ಕಾಂಗ್ರೆਸ ਨੂੰ ਸਿੱਧਾ ਭਗਵੰਤ ਮਾਨ ਸਰਕਾਰ ਨੇ ਕੱਲ ਤੁਸੀਂ ਅੱਗੇ ਆ ਜਾਓ ਨਹੀਂ ਨਹੀਂ ਆ ਜਾਓ ਤੁਸੀਂ ਅੱਗੇ ਆਓ ਓਕੇ ਕੋਈ ਗੱਲ ਨਹੀਂ ਬੈਠੇ ਨਹੀਂ ਅਸੀਂ ਪਹਿਲਾਂ ਬੈਠੇ ਹੀ ਸੀ ਭਗਵੰਤ ਮਾਨ ਨੇ ਕੱਲ ਵਿਧਾਨ ਸਭਾ ਦੀ ಕಾಂಗ್ರೆਸ ਨੂੰ ਕਿਹਾ ਬਣਾ ਨਿਸ਼ਾਨਾ ਸਾਧਿਓ ਕਹਿੰਦਾ ಕಾಂಗ್ರೆਸ ਨੂੰ ਦਿਖਾਵਾ ਲਈ ਜੇ ਗੱਲ ਕਰਨੀ ਹੈ ਤਾਂ ਸਾਡੇ ਨਾਲ ਕੇਂਦਰ ਚ ਚਲੋ ਮੋਦੀ ਸਰਕਾਰ ਦੇ ਅੱਗੇ ਜਾ ਕੇ ਨਾਰੇ ਬਾਜੀ ਕਰੋ ਉਰੇ ਸੜਕਾਂ ਤੇ ਨਾਰੇ ਬਾਜੀ ਕਰਦਾ ਕੋਈ ਫਾਇਦਾ ਨਹੀਂ ਹੋ ਰਿਹਾ ಕಾಂಗ್ರೆਮ ਦੇਖੋ ਡੈਮੋਕਰੈਟਿਕ ਰਾਈਟ ਹੈ ਸਾਡਾ ਜ਼ਰੂਰੀ ਨਹੀਂ ਹੈ ਹਰ ਇੱਕ ਨੇ ਉੱਥੇ ਜਾ ਕੇ ਆਵਾਜ਼ ਪਚਾਉਣੀ ਆ ਉੱਥੇ ਜਾ ਕੇ ਵੀ ਪਚਾਉਣੀ ਚਾਹੀਦੀ ਆ ਪਚਾਵਾਂਗੇ ਸਾਨੂੰ ਕਿਸੇ ਦਾ ਸਹਾਰਾ ਲੈਣ ਦੀ ਜ਼ਰੂਰਤ ਨਹੀਂ ਆ ਨੰਬਰ 2 ਸਾਡਾ ਡੈਮੋਕਰੈਟਿਕ ਰਾਈਟ ਆ ਜਿਹੜੀ মিডিਆ ਤੁਸੀਂ ਟੀਮਸ ਖੜੇ ਹੋ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਇਹ ਲੋਕਾਂ ਦਾ ਹਿੱਸਾ ਹੈ ਇਹ ਸਾਡਾ ਜਿਹੜਾ ਪੰਜਵਾਂ ਪਿੱਲਰ ਹੈ ਸੁਸਾਇਟੀ ਦਾ ਇਹਦੇ ਥਰੂ ਵੀ ਉਹਨਾਂ ਨੂੰ ਆਵਾਜ਼ ਪਹੁੰਚਦੀ ਆ ਅੱਜ ਕੱਲ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਵੀ ਆਵਾਜ਼ ਪਹੁੰਚਦੀ ਆ ਲੇਕਿਨ ਜੇ ਨਹੀਂ ਸੁਣਵਾਈ ਕਰਨਗੇ ਜਿਵੇਂ ਪੰਜਾਬ 'ਚ ਇਹ ਨਹੀਂ ਕਰ ਰਹੇ ਤੇ 227 ਦੇ ਵਿੱਚ ਸਾਡੀ ਸਰਕਾਰ ਆਏਗੀ ਕਾਂਗਰਸ ਪਾਰਟੀ ਦੀ ਔਰ ਇਹ ਵਾਦੇ ਪੂਰੇ ਕੀਤੇ ਜਾਣਗੇ। ਥੈਂਕ ਯੂ ਸਰ। ਕਾਂਗਰਸ ਪਾਰਟੀ ਜਿੰਦਾਬਾਦ। ਪਹਿਲਾ ਕਾਂਗਰਸ ਜਿੰਦਾਬਾਦ। ਪੁਲਿਸ ਅਫਸਰ ਰਹਿ ਰਹੇ ਕਿ ਜਦੋਂ ਦੇ ਰਹਿ ਕਿ ਪੰਜਾਬ ਦੇ ਵਿੱਚ ਲਾਈਨ ਆੜ ਤੋਂ ਕਿਵੇਂ ਦੇਖਦੇ ਪਰ ਤੋਂ ਵੀ ਜਿਹੜਾ ਪੰਨਾ ਕੀਤਾ ਗਿਆ ਕਾਂਗਰਸ ਪਾਰਟੀ ਲਾਈਨ ਆੜ ਤੋਂ ਕਿਵੇਂ ਦੇਖਦੇ ਕਿ ਬੰਬ ਦੀਆਂ ਤਾਂ ਮਟੀਆਂ ਗੋੜੀਆਂ ਚੱਲਦੀਆਂ ਨੇ। ਦੇਖੋ ਸਕੂਲਾਂ ਨੂੰ ਬੰਦ ਦੋ ਦੋ ਤਰੀਕੇ ਦੀ ਤਰੀਕਾ ਨੇ ਜੜੀ ਵੱਖ ਕਰ ਰਹੇ ਨੇ। ਠੀਕ ਹੈ। ਇੱਕ ਗੱਲ ਹੈਗਾ ਜਿਹੜਾ ਇੱਕ ਆਰਡੀਨਰੀ ਮਰਡਰ ਆ ਕਿ ਇੱਕ ਕਤਲ ਆ ਜਿਹਦੇ ਦੋ ਦੋਹਾਂ ਧਿਰਾਂ 'ਚ ਲੜਾਈ ਸੀ ਇੱਕ ਦੇ ਮਨ 'ਚ ਗੱਲ ਉੱਠੀ ਤੇ ਉਹਨੇ ਕਤਲ ਕਰ ਦਿੱਤਾ ਇਹਦੇ ਤੇ ਕਿੰਤੂ ਪਰੰਤੂ ਕਰਨਾ ਹੋ ਸਕਦਾ ਇਹਨਾਂ ਦੇ ਡਾਟੇ ਤੇ ਵਿਸ਼ਵਾਸ ਕਰ ਲਈਏ ਲੇਕਿਨ ਜਿਹੜੇ ਸੈਂਸੇਸ਼ਨਲ ਮਰਡਰ ਨੇ ਜਿਹਦੇ ਵਿੱਚ 4 ਤੋਂ 5 ਪਲੇਅਰ ਹਾਕੀ ਦੇ ਨੂੰ ਮਾਰਿਆ ਗਿਆ ਜਿਹਦਾ ਚੋ ਆ ਕੁਝ ਦਿਨ ਪਹਿਲਾਂ ਮੋਹਾਲੀ ਦੇ ਵਿੱਚ ਮਰਡਰ ਹੋਇਆ ਉਹ ਇਕੱਲਾ ਕਤਲ ਨਹੀਂ ਆ ਉਦੇ ਪਛੋਕੜ 'ਚ ਆਰਗੇਨਾਈਜ਼ ਕ੍ਰਾਈਮ ਆ ਗੈਂਗਸਟਰਸ ਨੇ ਹੋਰ ਇਲੀਗਲ ਪੈਸਾ ਆ ਉਹਨੂੰ ਤੁਸੀਂ ਇੱਕ ਸਿੰਪਲ ਮਰਡਰ ਕਹਿ ਦੇਣਾ ਉਹਦੇ 'ਚ ਨਹੀਂ ਆਇਆ ਇਹਨਾਂ ਨੂੰ ਇਹ ਵੇਖਣ ਵਾਲੀ ਗੱਲ ਹੈ ਕਿ ਪਿਛਲੇ 4 ਸਾਲ ਦੇ ਵਿੱਚ ਇਨਕਲੂਡਿੰਗ 22 ਦੇ ਵਿੱਚ ਸਿੱਧੂ ਮੂਸੇਵਾਲੇ ਦੇ ਮਰਡਰ ਤੋਂ ਲੈ ਕੇ ਹੁਣ ਸਿੱਧੂ ਮੂਸੇਵਾਲੇ ਦੇ ਮਰਡਰ ਨੂੰ ਜੇ ਕਹਿਣਗੇ ਜੀ ਉਹ ਇੱਕ ਕਤਲ ਹੈ ਗਿਣਤੀ 'ਚ ਗਿਣਤੀ 'ਚ ਉਹ ਇੱਕ ਕਤਲ ਲਾਇਕ ਆ ਲੇਕਿਨ ਜਿਹੜਾ ਉਹਦਾ ਸੈਂਸੇਸ਼ਨਲ ਕ੍ਰिएशन ਹੋਈ ਆ ਸੈਂਸੇਸ਼ਨ ਉਹਨੂੰ ਇਹ ਨਹੀਂ ਰੋਕ ਸਕਦੇ ਸਿਮਲਰਲੀ ਆ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੇ ਹੋਰ ਇਹਨਾਂ ਇਹਨਾਂ ਵਾਸਤੇ ਇਹਨਾਂ ਨੂੰ ਧਿਆਨ ਦੇਣ 'ਚ ਕਮਜ਼ੋਰੀ ਆ ਉਹ ਦੇਣੀ ਚਾਹੀਦੀ ਠੀਕ ਹੈ ਸਰ ਤੁਹਾਨੂੰ ਪਰਿਭਾਸ਼ਾ ਦਿੱਤੀ ਆਰਗੇਨਾਈਜ਼ ਕ੍ਰਾਈਮ ਦੀ ਸੈਂਸੇਸ਼ਨਲ ਮਰਡਰ ਦੀ ਉਹ ਚਾਹੇ ਗੈਂਗਵਾੜਿਆ ਇੰਟਰ ਗੈਂਗ ਆ ਇੰਟਰਾ ਗੈਂਗ ਆ ਜਾਂ ਪੁਲਿਸ ਦੇ ਨਾਲ ਗੋਲੀਆਂ ਚੱਲ ਕੇ ਕੋਈ ਅਨਕਾਊਂਟਰ ਹੋ ਰਹੇ ਨੇ ਅਲਟੀਮੇਟਲੀ ਚੱਲ ਤੇ ਗੋਲੀਆਂ ਰਹੀਆਂ ਨੇ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਪ੍ਰਭਾਵ ਪੈ ਰਿਹਾ ਉਹ ਕਹਿ ਰਿਹਾ ਕਿ ਜਿਵੇਂ ਪੰਜਾਬ ਹੈ ਕਿ افغانستان ਵਾਂਗੂ ਗੋਲੀਆਂ ਚੱਲ ਰਹੀਆਂ ਨੇ ਉਹ ਚ ਪੰਡ ਰਿਹਾ ਇਹਨਾਂ ਨੂੰ ਇਹਦੇ ਵੱਲ ਧਿਆਨ ਦੇਣ ਦੀ ਜਰੂਰਤ ਹੈ ਪ੍ਰੀਵੈਂਸ਼ਨ ਆਫ ਕਰਾਇਮ ਹੋ ਰਿਹਾ ਕਿ ਪੁਲਿਸ ਆਪਣਾ ਰੋਲ ਨਿਭਾ ਰਹੀ ਹੈ ਪ੍ਰੀਵੈਂਸ਼ਨ ਹੋ ਰਹੀ ਹੈ ਕਰਾਇਮ ਬਈ ਪ੍ਰੀਵੈਂਸ਼ਨ ਆਫ ਕਰਾਇਮ ਹੋ ਰਿਹਾ ਹੋਏ ਤੇ ਸੈਂਸੇਸ਼ਨਲ ਕਰਾਇਮ ਹੋਣੀ ਨਾ ਪੁਲਿਸ ਇਸ ਕਰਕੇ ਨਹੀਂ ਇਕੱਲੀ ਬਣੀ ਕਿ ਉਹ ਇੱਕ ਜਗ੍ਹਾ ਖੜੀ ਜਾਂ ਤੇ ਉਹਦਾ ਔਰਾ ਹੈ ਪੁਲਿਸ ਦਾ ਓਵਰਆਲ ਔਰਾ ਹੁੰਦਾ ਹੈ ਹੁਣ ਜ਼ਰੂਰੀ ਨਹੀਂ ਹੈ ਕਿ ਅਸੀਂ ਇੱਥੇ ਖੜੇ ਆਂ ਤੇ ਤੁਹਾਨੂੰ ਪੁਲਿਸ ਨਜ਼ਰ ਆਏਗੀ ਲੇਕਿਨ ਪੁਲਿਸ ਦਾ ਇੱਕ ਇੰਤਜ਼ਾਮ ਦਾ ਪ੍ਰਭਾਵ ਹੈ ਕਿ ਬੰਦਾ ਕਤਲ ਕਰਨ ਦੀ ਸੋਚੇ ਵੀ ਨਾ ਇਹ ਸਾਰਾ ਕੁਝ ਹੋ ਰਿਹਾ ਹੈ ਇਹਦਾ ਮਤਲਬ ਹੈ ਕਿ ਪੁਲਿਸ ਦਾ ਜਿਹੜਾ ਆਰਗੇਨਾਈਜ਼ ਕ੍ਰਾਈਮ ਨੂੰ ਡੀਲ ਕਰਨ ਦਾ ਪ੍ਰਭਾਵ ਹੈ ਉਹ ਸਾਹਮਣੇ ਨਜ਼ਰ ਨਹੀਂ ਆ ਰਿਹਾ